ਵੀਰ, ਕੀ ਤੁਹਾਡਾ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਜਸ਼ਨਪ੍ਰੀਤ ਸਿੰਘ ਨਾਮ ਆ, ਅਸੀਂ ਤਲਵੰਡੀ ਚੌਧਰੀਆਂ ਦੇ ਰਹਿਣ ਵਾਲੇ ਆ।
ਕਿਸ ਕੰਮ ਇੱਥੇ?
ਆਪਾਂ ਨਵਾਂ bike ਲੈਣ ਆਏ ਸੀਗੇ ਇਸ ਇੱਥੇ ਹੀਰੋ ਏਜੰਸੀ 'ਚ।
ਕੀ ਘਟਨਾ ਹੋਈ ਬਾਹਰ?
ਆਪਣਾ ਇਹਦਾ ਨਵਾਂ bike ਲੈਣ ਅਸੀਂ ਅੰਦਰ ਵੜੇ ਆ ਏਜੰਸੀ 'ਚ ਤੇ ਬਾਹਰ ਆਪਣਾ ਜਿਹੜਾ ਪੁਰਾਣਾ bike ਖਲੋਤਾ ਸੀਗਾ, ਤੇ ਜਿੱਦਾਂ ਅਸੀਂ ਅੱਧਾ ਘੰਟਾ ਬਾਹਰ ਰਹੇ ਹਾਂ ਅੰਦਰ, ਤੇ ਉਹਨੇ ਚਿਰ ਨੂੰ ਕਿਦਾਂ ਕੋਈ ਲੋਈ 'ਚ ਆਇਆ ਬੰਦਾ, C C T V camera check ਕਰਾਇਆ ਵਾ, ਲੋਈ 'ਚ ਬੰਦਾ ਆਇਆ ਵਾ ਤੇ ਉਹ bike 'ਚ ਚਾਬੀ ਲਾ ਕੇ ਤੇ ਲੈ ਗਿਆ ਵਾ।
ਕਿਹੜਾ ਮੋਟਰਸਾਈਕਲ?
ਆਪਣਾ ਸ- ਅਹ, ਹਾਂ, ਸਿਟੀ ਡਿਲੈਕਸ ਸੀਗਾ।
ਕਿਹੜਾ ਮਾਡਲ?
ਮਾਡਲ ਦੋ ਹਜ਼ਾਰ ਤੇਰਾਂ।
ਪੁਲਿਸ ਨੂੰ ਇਤਲਾਹ?
ਹਾਂਜੀ, ਸੌ ਨੰਬਰ ਤੇ ਮੈਂ ਕੀਤੀ ਕਾਲ। ਹੁਣ ਅਸੀਂ ਥਾਣੇ ਚੱਲੇ ਆ, ਤਾਂ ਉਹਨਾਂ ਨੇ ਕਾਲ ਆਈ ਆ, ਕਹਿੰਦੇ ਥਾਣੇ ਆ ਜਾਓ।
ਕੀ ਮੰਗ ਕੀ ਕਰਦੇ ਹੋ?
ਮੰਗ ਤੇ ਇਹੋ ਹੀ ਕਰਦੇ ਆ ਕਿ ਆਪਣੀ ਮਦਦ ਕਰੋ, ਲੱਭੋ, ਕੋਈ ਨਹੀਂ। ਹਾਂਜੀ।
ਕੀ ਤੁਹਾਡਾ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਭਾਜੀ, ਮੇਰਾ ਨਾਮ ਅਜੇ ਸਿੰਘ, ਅਸੀਂ ਪਿੰਡ ਤਲਵੰਡੀ ਚੌਧਰੀਆਂ ਦੇ ਰਹਿਣ ਵਾਲੇ ਜੀ।
ਸੁਲਤਾਨਪੁਰ ਕਿਸ ਕੰਮ ਹੋਇਆ ਤੁਸੀਂ?
ਅਸੀਂ ਇੱਕ ਨਵੀਂ bike ਲੈਣ ਵਾਸਤੇ ਆਏ ਸੀ।
ਕੀ ਘਟਨਾ ਹੋਈ ਹੈ?
ਜੀ, ਨਵੀਂ bike ਲਾਉਣ ਵਾਸਤੇ ਅਸੀਂ ਏਜੰਸੀ ਦੇ ਅੰਦਰ ਵੜੇ ਹਾਂ ਜੀ। ਮੇਰੇ ਪੁਰਾਣੀ bike ਬਾਹਰ ਖੜੀ ਸੀ ਜੀ, ਉਹਨੂੰ ਕੋਈ ਚਾਬੀ ਲਾ ਕੇ ਤੇ ਲੈ ਗਿਆ ਜੀ।
ਕਿਸ ਟਾਈਮ ਦੀ ਗੱਲ ਹੈ?
ਤਕਰੀਬਨ ਹੁਣ ਤੋਂ ਦਸ ਪੰਦਰਾਂ ਮਿੰਟ ਪਹਿਲਾਂ ਹੀ।
ਕਿੰਨਾ ਕੁ ਸਮਾਂ ਏਜੰਸੀ 'ਚ ਰਹੇ?
ਅਸੀਂ ਏਜੰਸੀ ਦੇ ਵਿੱਚ ਅੱਧਾ ਘੰਟਾ ਰਹੇ ਹਾਂ ਜੀ।
ਤੇ ਬਾਹਰ ਆ C C T V ਕੈਮਰੇ ਦੇ ਵਿੱਚ ਕੋਈ ਆਇਆ?
ਹਾਂਜੀ, ਉਹ ਲੋਈ ਵਾਲਾ ਬੰਦਾ ਆਇਆ ਵਾ ਜੀ, ਉਹ ਚਾਬੀ ਲਾ ਕੇ ਤੇ ਮੋਟਰਸਾਈਕਲ ਲੈ ਗਿਆ ਜੀ।
ਕਿਹੜਾ ਮਾਡਲ ਮੋਟਰਸਾਈਕਲ?
ਮੋਟਰਸਾਈਕਲ ਤੇਰਾਂ ਮਾਡਲ ਜੀ।
ਕੰਮ ਕੀ ਕਰਦੇ?
ਆਪਾਂ ਜੀ ਮਿਸਤਰੀ ਦਾ ਕੰਮ ਕਰਦੇ ਜੀ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਮੰਗ ਹੈ ਜੀ, ਸਾਡੀ ਵੀ ਮੋਟਰਸਾਈਕਲ ਦੀ ਦੇਖਭਾਲ ਕੀਤੀ ਜਾਵੇ, ਸਾਨੂੰ ਜਲਦ ਵਾਪਸ ਦਿੱਤਾ ਜਾਵੇ।
ਪੁਲਿਸ ਨੂੰ ਇਤਲਾਹ ਦਿੱਤੀ ਹੈ?
ਹਾਂਜੀ, ਸੌ ਨੰਬਰ ਤੇ ਕਾਲ ਕੀਤੀ ਹੈ ਜੀ।
ਕਿੰਨੇ ਕੁ ਦਾ ਮੋਟਰਸਾਈਕਲ ਤੁਹਾਡਾ?
ਮੋਟਰਸਾਈਕਲ ਦੇ ਹੁਣ ਤੁਹਾਡੇ ਸਾਹਮਣੇ, ਨਵਾਂ ਮੋਟਰਸਾਈਕਲ ਲੱਖ ਤੋਂ ਘੱਟ ਆਉਂਦੇ ਨਹੀਂ ਜੀ।